ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ? ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤਾਂ ਉਹ ਵੀ ਸਿਰੀ ਕੱਢ ਕੇ ਬੈਠਾ ਫਤਿਹ ਵੀ। ਫਤਿਹ, ਇੱਧਰ ਸਤਿ ਸ਼੍ਰੀ ਅਕਾਲ ਕਰੋ। ਸਤਿ ਸ਼੍ਰੀ ਅਕਾਲ। ਇੱਧਰ ਸਾਡੇ ਚਾਚੀ ਬੈਠੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੱਸੋ, ਆਪਾਂ ਕਿੱਥੇ ਜਾਣ ਡਏ ਵੀਰ ਜੀ?
ਆਪਾਂ ਚੱਲੇ ਆਂ ਡਾਕਟਰ ਕੋਲ। ਡਾਕਟਰ ਨੇ ਦਿੱਤਾ ਸੀ ਟਾਈਮ, ਹੁਣ ਉੱਧਰ ਚੱਲੇ ਆਂ ਡਾਕਟਰ ਵੱਲ। ਜਾਣਦੇ ਆਂ ਕੀ ਹਾਲ ਚਾਲ ਸਾਰਾ ਹੀ।
ਆਹੋ। ਤੇ ਫਤਿਹ ਨੂੰ ਤੇ ਬੜੀ ਖੁਸ਼ੀ, ਆਂਹਦਾ ਜਿਹੜਾ ਦਿਨ ਦੀ ਮਮਾ ਮੈਂ ਇੰਤਜ਼ਾਰ ਕਰਦਾ ਸੀ, ਉਹ ਦਿਨ ਆ ਹੀ ਗਿਆ। ਆਖਰ ਉਹ ਦਿਨ ਆ ਹੀ ਗਿਆ। ਹਨਾ ਫਤਿਹ ਵੀਰ?
ਸਵੇਰ ਦਾ ਡਿਆ ਏਦਾਂ ਹੀ।
ਸਵੇਰ ਸਵਖਤੇ ਦਾ ਉੱਠ ਕੇ ਅੱਤ ਚੁੱਕੀ, ਚੱਲ ਜਾਈਏ। ਚਾਚੀ ਤੁਹਾਡੇ ਵੱਲੋਂ। ਜਰੀ ਕੁ ਬੂਹਾ ਖੜਕਦਾ ਲੱਗ ਕਿਸੇ ਦਾ, ਚਾਚੀ ਪੰਮੀ ਆ ਗਈ ਓ। ਬੂਹਾ ਖੋਲ ਦੋ, ਚਾਚੀ ਪੰਮੀ ਆ ਗਈ ਆ।
ਜੇ ਚਾਚੀ ਪੰਮੀ ਨਾਲ ਨਾ ਜਾਂਦੀ ਤੇਰੇ ਤੇ ਫੇਰ?
ਚਾਚੀ ਪੰਮੀ ਆ ਗਈ, ਬੂਹਾ ਖੋਲੋ।
ਫਤਿਹ।
ਉਹ ਤਾਂ ਬਸ ਮੈਂ ਬਿਜਲੀ ਦੀ ਆਵਾਜ਼ ਹੀ।
ਬਿਜਲੀ ਦੀ ਆਵਾਜ਼ ਕਿਤੇ ਵੀ ਹੈ ਤੇ ਚਾਚੀ ਪੰਮੀ ਆ ਗਈ ਜੀ।
ਮੇਰਾ ਬਸ ਜਦੋਂ ਬਿਜਲੀ ਦੀ ਆਵਾਜ਼ ਆਉਂਦੀ ਤੇ
ਵੇਖੋ ਕਿੰਨਾ ਮੀਂਹ ਪੈਣ ਡਿਆ ਵਾ।
ਬਾਰਿਸ਼ ਬਹੁਤ ਜ਼ਿਆਦਾ। ਤੇ ਫਤਿਹ
ਹਟਿਆ ਹਟਿਆ ਸੀ ਮਸਾਂ ਤੇ ਹੁਣ ਫੇਰ 2 ਦਿਨ ਲਈ ਦੱਸਤਾ ਨੈਟ।
ਕੱਲ ਵੀ ਚਾਚੀ ਦੱਸਿਆ ਵੀ ਭਾਰੀ ਮੀਂਹ ਆ। ਆਹੋ, ਕੱਲ ਤੱਕ।
ਸਾਰਿਆਂ ਨੂੰ।
ਆਪਾਂ ਹੁਣ ਪਹੁੰਚ ਚੱਲੇ ਆਂ ਡਾਕਟਰ ਕੋਲ। ਪਤਾ ਗੱਲ ਕੀ ਹੋ ਗਈ ਆ? ਸੁੱਖ ਨੂੰ ਸਾਰਾ ਕੁਝ ਚੇਤਾ ਭੁੱਲ ਗਿਆ ਵਾ, ਵਲੌਗ ਵਲਾਗ ਬਣਾਉਣਾ।
ਮੇਰਾ ਵੀ ਚੇਤਾ ਭੁੱਲ ਗਿਆ ਵਾ।
ਆਂਹਦੀ ਆ ਤੁਸੀਂ ਬੋਲੀ ਜਾ ਆਪੇ ਹੀ, ਮੈਨੂੰ ਨਹੀਂ ਬੋਲਣਾ ਆਉਂਦਾ।
ਆਉਂਦਾ ਵਾ ਬੋਲਣਾ, ਕੀ ਬੋਲਾਂ ਮੈਨੂੰ ਸਮਝ ਨਹੀਂ ਆਉਂਦੀ। ਫਤਿਹ ਵੀ ਦੱਸੋ।
ਗੱਲਾਂ ਹੀ ਕਰਨੀਆਂ।
ਮੇਰਾ ਮੂੰਹ ਹੀ ਲੱਗ ਕਿੱਡਾ ਵੱਡਾ ਹੁੰਦਾ।
ਉਹਨੇ ਦਾ ਜਿਹੜਾ ਵੱਡਾ, ਉਹਨੇ ਵੱਡਾ ਹੀ ਰਹਿਣਾ। ਨਿੱਕਾ ਕਿੱਦਾਂ ਕਰਨਾ?
ਅੱਜ ਕੋਈ ਆਇਆ ਵਾ।
ਅੱਜ ਕੋਈ ਆਇਆ ਵਾ।
ਅੱਜ ਕੋਈ ਨਹੀਂ ਆਇਆ ਹਜੇ।
ਆਇਆ ਵਾ, ਮੈਨੂੰ ਪਤਾ ਵਾ। ਨਾ ਕੋਈ।
ਅੱਛਾ।
ਹਾਂ, ਨਾ ਭੂਈ ਆ ਜਾਂਦੀ ਹੈ ਕਿ?
ਹਾਂ। ਜਦੋਂ ਆਪਾਂ ਕਿਤੇ ਵੀ ਜਾਣਾ ਤਾਂ ਉਦੋਂ ਆਉਂਦੀ ਹੁੰਦੀ ਆ।
ਜਦੋਂ ਆਪਾਂ ਕਿਤੇ ਵੀ ਜਾਣਾ ਉਦੋਂ ਆਉਂਦੀ ਹੁੰਦੀ ਹੈ। ਤੇ ਆਉਣਾ ਨਹੀਂ ਆਂਦੇ? ਤੇਰਾ ਡਰ ਮਾਰਿਆ ਉਹਨੂੰ?
ਤੇ ਕੋਈ ਡਰਦੇ ਥੋੜੀ।
ਹਾਂ।
ਜੀ, ਕੋਈ ਨਹੀਂ।
ਹਾਂ।
ਮੈਨੂੰ ਕੋਈ ਪ੍ਰੋਬਲਮ ਨਹੀਂ ਆ।
ਤੈਨੂੰ ਕੋਈ ਪ੍ਰੋਬਲਮ ਨਹੀਂ? ਠੀਕ ਹੈ, ਚਲੋ ਆਪਾਂ ਪਹੁੰਚ ਚੱਲੇ ਹੁਣ।
ਆਹ ਕੋ ਸੁੱਖ ਨੇ ਤੇ ਫਤਿਹ ਨੇ ਕੀਤੀ ਮੈਚਿੰਗ, ਥੋੜਾ ਥੋੜਾ ਹੀ ਫਰਕ ਆ। ਤੇ ਫਤਿਹ ਕਿੱਧਰ ਆਇਆ ਵਾਂ?
ਦੱਸੋ।
ਦੱਸ।
ਭੈਣ ਆਪਣੀ ਨਾ।
ਕੀ ਲੈਣਾ?
ਚਾਚੀ ਨੂੰ ਆਂਹਦਾ ਬਾਹਰ ਚਲੀ ਤਾਂ ਕਹਿੰਦੀ ਕੀ ਕਰਨਾ, ਤੇ ਗੁਲਾਬ ਦੇ ਫੁੱਲ ਤੇ ਮੈਂ ਲਿਆਇਆ ਨਹੀਂ, ਫੁੱਲ ਲੈਣ ਚੱਲੀਏ।
ਗੁਲਾਬ ਦੇ ਫੁੱਲ ਕੀ ਕਰਨੇ ਆ?
ਕੀ ਕਰਨਾ?
ਪੈਰ ਤੋਂ ਸੁੱਟਣੇ।
ਉੱਪਰੋਂ ਸੁੱਟਣੇ?
ਹਾਂ।
ਅੱਛਾ।
ਲੁੱਕ ਕੇ।
ਲੁੱਕ ਕੇ ਸੁੱਟਣੇ।
ਲੁੱਕ ਕੇ ਸੁੱਟਣੇ।
ਭੈਣ ਨੂੰ ਪਤਾ ਹੀ ਨਹੀਂ ਚੱਲਣਾ।
ਭੈਣ ਨੂੰ ਨਹੀਂ ਪਤਾ ਚੱਲਣਾ।
ਅੱਛਾ, ਪੈਰ ਨਾ ਹਿਲਾ ਫਿਰ।
ਦੱਸੋ ਕਿ ਆਪਾਂ ਵੇਟ ਕਰਨ ਡਏ ਬਸ ਹੁਣ।
ਆਪਾਂ
ਕਰਦੇ ਬਸ ਹੁਣ ਆਪਾਂ।
ਕਾਹਦੀ?
ਭੈਣ ਦੀ ਵੇਟ ਕਰਨ ਡਿਆ ਵਾਂ। ਠੀਕ।
ਮੁੜ ਕੇ ਭਾਵੇਂ ਕੁੱਤੇ ਦਾ ਜੂੜਾ ਤੇ ਕੁੱਤਾ ਬੜਿਆ ਕਰ।
ਫਿਰ ਵੇਟ ਮੰਮਾ ਨੇ, ਫਿਰ ਮੰਮਾ, ਫਿਰ ਤੋਤਾ ਮੈਂ ਦਰਵਾਜ਼ਾ ਬੰਦ ਕਰ ਲੈਣਾ। ਮੈਂ ਤਾਂ ਆਪੇ ਹੀ ਨੇ ਪੰਮੀ ਚਾਚੀ ਨੇ ਨਾ ਉੱਥੇ ਨਾ ਖਲੋ ਜਾਣਾ ਵਾ।
ਖਲੋ ਜਾਣਾ ਆਪਾਂ।
ਅੱਛਾ।
ਪਾਪਾ ਨਾ, ਆਪਾਂ ਵੇਖਣਾ ਨਹੀਂ ਹੈ, ਅੱਖਾਂ ਬੰਦ ਕਰਕੇ ਦੇਖੋ ਨਾ।
ਅੱਖਾਂ ਬੰਦ ਕਰਕੇ ਖਲੋਣਾ ਆਪਾਂ। ਤੇ ਚੁਟਕੀ ਵੇਖੂਗਾ ਕਿ ਨਹੀਂ?
ਬਾਅਦ ਚ ਵੇਖ ਲੂੰਗਾ।
ਬਾਅਦ ਚ।
ਅੱਛਾ, ਬਾਅਦ ਚ ਵੇਖੂਗਾ।
ਆਹ ਲੱਤਾਂ ਨਾ ਹਿਲਾ, ਕਿੱਦਾਂ ਵਾਈਬ੍ਰੇਸ਼ਨ ਤੇ ਲੱਗਾ ਵਾ।
ਠੀਕ ਆ।
ਚੁਟਕੀ।
ਸਾਨੂੰ ਆਹ ਕਮਰਾ ਮਿਲ ਗਿਆ ਵਾ।
ਆਪਣੀ ਭੈਣ ਤੋਂ ਪਹਿਲਾਂ ਮੈਂ ਮੂੰਹ ਵੇਖਣਾ।
ਹਾਂ, ਤੇ
ਤੂੰ ਹੀ ਵੇਖ ਲਈ ਆਪਣੀ ਭੈਣ ਦਾ ਮੂੰਹ ਪਹਿਲਾਂ। ਹਾਂ। ਚੱਲ ਠੀਕ ਆ।
ਲਓ ਜੀ, ਇੱਧਰ ਚੱਲ ਰਹੀ ਆ ਵੇਟਿੰਗ।
ਹਾਂ।
ਤੇ ਬਾਕੀ ਤੁਹਾਨੂੰ ਗੱਲ ਦੱਸਦੇ ਆਂ। ਆ ਇੱਧਰ ਵੇਖੋ, ਇੱਧਰ ਖਿਲਾਰੇ ਸ਼ਲਾਰੇ ਪਾ ਕੇ ਬੈਠੇ ਹੋਏ ਨੇ ਆਪਣੇ ਆਪਣੇ ਖਿਲੌਣਿਆਂ ਦੇ ਨਾਲ। ਇੱਧਰ ਖਿਲੌਣੇ ਫੌਜੀ 'ਚ ਫੌਜੀ ਵੱਜਣ ਡਿਆ ਏ, ਇੱਧਰ ਬਿਸਕੁਟ 'ਚ ਬਿਸਕੁਟ ਵੱਜਣ ਡਏ ਨੇ।
ਘਰੋਂ ਹੀ ਲਿਆਂਦੇ ਆ।
ਤੇ ਇੱਥੇ ਦੰਦਾਂ 'ਚ ਦੰਦ ਵੱਜਣ ਡਏ ਨੇ।
ਉਧਰ ਸਮਾਨ ਵੀ ਰੈਡੀ ਕਰਕੇ ਰੱਖਿਆ ਆਪਾਂ।
ਆਹ ਵੇਖੋ, ਬੰਬਾਂ 'ਚ ਬੰਬ ਨਹੀਂ ਮਾਰਨੇ। ਠੀਕ ਆ, ਬੰਬ ਦਿਖਾਲ, ਬੰਬ ਦਿਖਾਲ। ਆਹ ਵੇਖ ਲਓ, ਇਹ ਹੈਗੇ ਆ, ਫੇਰ ਦਿਖਾਲ ਕਰੀਂ। ਇਹ ਆ ਹੈਗੇ ਆ ਕੀ? Hand grenade. ਇਹ ਆ ਹੈਗਾ ਰਿਵਾਲਵਰ। ਆ ਵੀ ਪਿਸਤੌਲ ਕੋਈ ਨਹੀਂ, ਗਨ, ਗਨ, ਗਨ। ਆਹ ਵੇਖੋ, ਇੰਨਾ ਅਸਲਾ, ਇੰਨਾ ਅਸਲਾ ਚੁੱਕ ਕੇ ਹਸਪਤਾਲ ਲੈਣ ਤਾ ਇਹਨੇ। ਦੋ ਤਿੰਨ ਇੱਥੇ ਵੀ ਰੱਖੇ ਹੋਏ ਨੇ ਨਾਲ ਨਾਲ ਦੂਰਬੀਨ। ਆਹ ਨਾਲ ਬੰਦੇ ਬਾਡੀਗਾਰਡ ਰੱਖੇ ਹੋਏ ਨੇ ਫਤਿਹ ਨੇ। ਆਹ ਵੇਖੋ, ਇਸੇ ਲਈ। ਓ ਹੋ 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 ਹੋ, ਇੱਕ ਹੋਰ ਬਾਡੀਗਾਰਡ। ਆਹ ਵੇਖੋ, ਉਹ ਇਹ ਤੇ ਬੈਠ ਵੀ ਜਾਂਦਾ ਏ। ਓ ਮਾਈ ਗੌਡ।
ਇਹ ਵੀ।
ਇਹ ਵੀ ਬੈਠ ਜਾਂਦਾ ਏ, ਇਹ ਧੌਣ ਵੀ ਘੁਮਾ ਲੈਂਦਾ ਏ। ਚਲੋ ਜੀ।
ਇਹ ਪੂਰਾ ਮੂੰਹ ਘੁਮਾ ਲੈਂਦਾ।
ਹਾਂ, ਇਹ ਤਾਂ ਪੂਰਾ ਮੂੰਹ ਘੁਮਾ ਲੈਂਦਾ ਏ। ਤੇ ਇੱਥੇ ਨਾਲ ਦੀ ਨਾਲ ਟਿਫਨ ਪੈਕ ਕਰਕੇ ਆਪਾਂ ਆਪਣਾ ਰਾਸ਼ਨ ਪਾਣੀ ਵੀ ਨਾਲ ਤਿਆਰ।
ਨਾਲ ਹੀ ਲੈ ਕੇ ਆਏ।
ਨਾਲੋਂ ਨਾਲ ਹੀ ਸਾਰਾ ਕੁਝ।
ਓ ਪਾਣੀ। ਤੁਹਾਡੇ ਮੁੰਡੇ ਨੂੰ ਲੱਗੀ ਜੀ ਪਿਆਸ।
ਪਿਆਸ ਲੱਗ ਗਈ?
ਹਾਂ।
ਪਾਣੀ?
ਹਾਂ।
ਰੱਜ ਪੁੱਜ ਲਿਆ, ਖੇਡ ਖੂਡ ਲਿਆ। ਹੁਣ ਐਨਰਜੀ ਵੇਸਟ ਹੋ ਗਈ ਤੇ ਹੁਣ ਐਨਰਜੀ ਪਾਊਂਗਾ ਪਾਣੀ ਪੀ ਕੇ। ਓ।
ਬਸ ਮੇਰਾ ਹੱਥ ਨਾ ਦਿਖਾ ਦੀ ਹੁਣ ਤੂੰ। ਡਰ ਹੀ ਲੱਗਣ ਡਿਆ ਫਤਿਹ ਤੋਂ ਮੈਨੂੰ।
ਫਤਿਹ ਵਿਚਾਰਾ ਤੇ ਇੰਤਜ਼ਾਰ ਕਰਨ ਡਿਆ।
ਇਹਦਾ ਲੱਗਦਾ ਵੀ ਜਾਦੂ ਹੀ ਵੱਜਣਾ ਬਸ, ਤੇ ਜਾਦੂ ਨਾਲ ਹੀ ਮੇਰੇ ਹੱਥ 'ਚ ਆ ਜਾਣੀ ਭੈਣ ਦੀ।
ਇੱਧਰ ਸਾਡੀ ਮਾਸੀ ਵੀ ਆਈ ਹੈ। ਮਾਸੀ ਥੋੜ੍ਹੀ ਜਿਹੀ ਨਾ ਉਹ
ਸ਼ਰਮੀਲੀ ਹੈ।
ਸ਼ਰਮ ਆਉਂਦੀ ਮਾਸੀ ਦੀ ਮੈਨੂੰ। ਠੀਕ ਆ। ਗਲੂਕੋਜ਼ ਡਿਆ ਵਾ ਚੜ੍ਹਨ।
ਨਿੱਕੀ ਚੜ੍ਹ ਗਈ ਇੱਕ ਬੋਤਲ।
ਇੱਕ ਬੋਤਲ ਚੜ੍ਹਾ ਤੀ ਹੈ, ਇੱਕ ਬੋਤਲ ਬਾਕੀ ਹੈ।
ਹਾਂ।
ਬੱਬੇ, ਮੰਮਾ ਕਿੱਥੇ ਗਈ? ਬੱਬੇ, ਮੰਮਾ ਕਿੱਥੇ ਗਈ ਆ?
ਪਤਾ ਨਹੀਂ।
ਪਤਾ ਨਹੀਂ ਆ। ਓਏ, ਉੱਥੇ ਤੇ ਹੈ ਨਹੀਂ ਆ ਮੰਮਾ।
ਇੱਧਰ ਦੇਖੋ।
ਇਹ ਕਾਹਦੇ ਚੋਂ ਨਿਕਲਿਆ ਵਾ? ਕਿੰਡਰ ਜੋਏ ਚੋਂ? ਕਿੰਡਰ ਜੋਏ ਸੁੱਟਤਾ ਵਾ, ਉਹ ਡਸਟਬਿਨ ਚ ਪਾਤਾ।
ਇੱਥੇ ਨਿਕਲਿਆ।
ਅੱਛਾ, ਉਹ ਕਿੰਡਰ ਜੋਏ ਚੋਂ ਨਿਕਲਿਆ, ਠੀਕ ਆ। ਓਕੇ, ਹੋਰ ਕੀ ਲਿਆਂਦਾ ਫਤਿਹ ਨੇ?
ਇਹ ਸਾਈਕਲ।
ਸਾਈਕਲ ਲਿਆਂਦਾ ਤੇ ਹੋਰ ਆ ਵੀ ਲੋਲੀਪੌਪ, ਠੀਕ ਆ। ਬਾਕੀ ਆ ਖਿਲੌਣੇ ਤੇ ਹੈ ਹੀ ਹੈ। ਸੁੱਖ ਨੂੰ ਗਏ ਆ ਲੈ, ਸੁੱਖ ਨੂੰ ਲੈ ਗਏ ਆਪਰੇਟ ਕਰਨ ਤੇ ਆਪਾਂ ਸਾਰੇ ਵੇਖਣ ਡਏ ਆ, ਚਾਚੀ ਹੋਣੀ, ਮੈਂ, ਫਤਿਹ, ਮਾਸੀ, ਸਾਰੇ ਜਣੇ। ਆਉਂਦੀ ਆ, ਫਿਰ ਵੇਖਦੇ ਆ ਕੀ ਆਉਂਦਾ, ਕਾਕਾ ਕਿ ਕਾਕੀ, ਚੁਟਕਾ ਕਿ ਚੁਟਕੀ। ਪੱਪੇ, ਸੁਣਿਆ ਕੁਛ?
ਨਹੀਂ ਹਜੇ ਆਵਾਜ਼ ਨਹੀਂ।
ਦੱਸ ਦੇ।
ਨਹੀਂ ਹਜੇ ਆਵਾਜ਼ ਆਈ।
ਨਹੀਂ ਆਈ? ਆਵਾਜ਼ ਨਹੀਂ ਆਈ?
ਹਾਂ।
ਓ, ਮੁੰਡੇ ਆਈ ਆ। ਹਾਂ, ਆਵਾਜ਼ ਆਉਣ ਡਈ ਆ ਅੰਦਰ। ਠੀਕ ਆ, ਗੈਸ ਕਰੋ ਕੀ ਹੋ ਸਕਦਾ, ਚੁਟਕਾ ਕਿ ਚੁਟਕੀ?
ਚੁਟਕੀ।
ਗੈਸ ਕਰੋ।
ਚੁਟਕੀ।
ਕੀ ਹੋਊਗਾ?
ਚੁਟਕੀ।
ਚੁਟਕਾ।
ਚੁਟਕੀ। ਚੁਟਕੀ।
ਚੁਟਕੀ।
ਚੁਟਕੀ।
ਚੁਟਕੀ, ਪੱਕਾ? ਪੱਕਾ?
ਸਭ ਤੋਂ ਪਹਿਲਾਂ ਮੈਂ ਨਹੀਂ।
ਕੀ ਹੋ ਸਕਦਾ? ਕੀ ਹੋ ਸਕਦਾ ਓਦਾਂ?
ਮੈਨੂੰ ਨਹੀਂ ਲੱਗਦਾ ਅਜੇ ਵੀ ਚੁਟਕੀ ਹੋਊ, ਚੁਟਕਾ ਹੀ ਹੋਊ ਮੈਨੂੰ ਤੇ।
ਚੁਟਕੀ ਕਿ ਚੁਟਕਾ? ਚੁਟਕਾ। ਚੁਟਕਾ?
ਪਤਾ ਨਹੀਂ, ਅਜੇ ਕਹਿ ਨਹੀਂ ਸਕਦੇ।
ਚਲੋ, ਦੱਸ ਦਿੰਦੇ ਹੁਣੇ ਈ।
ਦੋਵੇਂ ਕੰਮ
ਤੇ ਕੀ ਕਹਿ ਗਏ ਆ ਤੈਨੂੰ? ਕੀ ਕਹਿ ਗਏ ਆ? ਕੁਛ ਨਹੀਂ ਪਤਾ ਹਲੇ, ਹੁਣ ਵੇਖੋ ਕੀ ਦੱਸਦਾ।
ਇਹ ਦੱਸੂਗਾ ਹੁਣ ਕੀ ਹੈ।
ਆਵਾਜ਼ ਆਈ ਸੀ ਪਾਪਾ ਨੂੰ। ਪਾਪਾ ਨੂੰ ਆਵਾਜ਼ ਆਈ।
ਤੇ ਚਲੋ ਚਾਚੀ, ਤੁਸੀਂ ਚੁੱਕਿਓ ਪਹਿਲਾਂ।
ਚੁੱਕ ਲੈਂਦੇ ਆ।
ਹਾਂ, ਆਪਾਂ ਵੇਟਿੰਗ ਡਏ ਆ ਕਰਨ, ਵੇਖਣ ਡਏ ਆ। ਉਹ ਡਾਕਟਰ ਸਾਹਿਬ ਆ ਗਏ ਬਾਹਰ।
ਨਿੱਘ ਚ ਨਿਕਲ ਕਰੋ ਫਟਾਫਟ, ਮੈਂ ਆਕਸੀਜਨ ਲਾ ਲਈ। ਤੁਹਾਨੂੰ ਵਧਾਈਆਂ ਹੋਣ ਬਹੁਤ ਬਹੁਤ।
ਹਾਂ, ਤੁਹਾਨੂੰ ਜ਼ਿਆਦੀਆਂ ਹੋਣ ਤੇ।
ਬੜੀ ਮੁਸ਼ਕਲ ਨਾਲ ਨਿਕਲ ਕੇ ਫੇਰ ਹੁਣ ਉਹ ਉੱਪਰੋਂ ਦੀ ਸਾਈਡ ਤੇ ਕਰ ਲਓ ਭਾਜੀ, ਨਾਲ ਲਾ ਕੇ।
ਮੇਰੀ ਗੱਲ ਸੁਣੋ। ਅੱਛਾ, ਡਾਕਟਰ ਸਾਹਿਬ ਆ ਗਏ। ਸਤਿ ਸ਼੍ਰੀ ਅਕਾਲ।
ਸੁੱਖ, ਠੀਕ ਆ ਤੂੰ? ਠੀਕ ਆ। ਫਤਿਹ ਇੱਥੇ ਲੁਕਿਆ ਸੀਗਾ, ਫੇਰ ਭੱਜ ਗਿਆ ਬਾਹਰ ਨੂੰ। ਤੇ ਚਲੋ ਜੀ, ਵਧੀਆ ਵਧੀਆ ਹੋ ਗਿਆ ਕੇਸ। ਤੇ ਸਾਰੇ ਕਰਿਓ ਗੈਸ, ਮੁੰਡਾ ਹੋਇਆ ਹੋਊਗਾ ਜਾਂ ਕੁੜੀ। ਚਲੋ ਜੋ ਵੀ ਹੋਇਆ ਵਧੀਆ ਵਾ, ਪਰ ਅੱਗੇ ਚਲੋ ਬਾਬਾ ਜੀ ਦੀ ਮਰਜ਼ੀ। ਥੋੜ੍ਹੀ ਜਿਹੀ ਪ੍ਰੋਬਲਮ ਆਈ, ਜਿੱਦਾਂ ਕਹਿੰਦੇ ਵੀ ਸਾਹ ਥੋੜ੍ਹਾ ਜਿਹਾ ਲੰਮਾ ਲੈਂਦਾ ਵਾ, ਤੇ ਇਸ ਕਰਕੇ ਬੱਚੇ ਨੂੰ ਲੈ ਗਏ ਆ ਡਾਕਟਰ, ਉਹਨਾਂ ਨੇ ਮਸ਼ੀਨ ਚਲਾਇਆ ਇੱਕ ਦਿਨ ਲਈ। ਕੱਲ੍ਹ ਨੂੰ ਲਿਆ ਕੇ ਦੇਣਗੇ ਸਾਨੂੰ ਫੇਰ ਵਾਪਸ। ਤੇ ਕੱਲ੍ਹ ਨੂੰ ਆਪਾਂ ਦੱਸਾਂਗੇ ਤੁਹਾਨੂੰ ਸਾਡੇ ਘਰ ਕੀ ਆਇਆ ਵਾ। ਸਾਰੇ ਜੁੜੇ ਰਹੋ ਵਲੌਗ ਦੇ ਨਾਲ ਤੇ ਕਰਿਓ ਅਰਦਾਸ ਵੀ ਸੁੱਖ ਚਲੋ ਛੇਤੀ ਛੇਤੀ ਠੀਕ ਹੋਵੇ। ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ।